DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮਾਨਸਾ ਤੋਂ ਇੱਕ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਇੱਕ ਚੋਰ ਮਹਿਲਾ ਦਾ ਪਰਸ ਫੜ ਕੇ ਫਰਾਰ ਹੋ ਗਿਆ। ਦਰਅਸਲ ਮਹਿਲਾ ਸਕੂਲ ਜਾ ਰਹੀ ਸੀ, ਆਂਗਣਵਾੜੀ ਟੀਚਰ ਦੱਸੀ ਜਾ ਰਹੀ ਹੈ, ਜਿਸ ਸਮੇਂ ਇੱਕ ਨੌਜਵਾਨ ਆਂਦਾ ਤੇ ਪਰਸ ਖੋਹ ਕੇ ਫਰਾਰ ਹੋ ਜਾਂਦਾ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਜਦੋਂ ਲੋਕਾਂ ਦੇ ਵੱਲੋਂ ਉਸ ਨੌਜਵਾਨ ਨੂੰ ਫੜਿਆ ਜਾਂਦਾ ਹੈ, ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਸ ਦਾ ਕਿਹਾ ਜਾਂਦਾ ਹੈ ਕਿ ਨਸ਼ੇ ਦੀ ਪੂਰਤੀ ਦੇ ਲਈ ਉਸ ਵੱਲੋਂ ਇਹ ਕਦਮ ਚੁੱਕਿਆ ਗਿਆ। ਮਾਨਸਾ ਦਾ ਮਾਮਲਾ, ਲਗਾਤਾਰ ਚੋਰੀ ਦੀਆਂ, ਲੁੱਟ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਇਸ ਦੇ ਵਿਚਕਾਰ ਇੱਕ ਹੋਰ ਵਾਰਦਾਤ ਸਾਹਮਣੇ ਆਈ, ਜਿੱਥੇ ਇੱਕ ਨੌਜਵਾਨ ਮਹਿਲਾ ਦਾ ਪਰਸ ਖੋਹ ਕੇ ਫਰਾਰ ਹੋ ਗਿਆ। ਦੱਸਦੇ ਕਿ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਚੱਲਦੇ ਲਗਾਤਾਰ ਸਖਤੀ ਵਧਾਈ ਗਈ ਹੈ। ਪਰ ਅਜਿਹੇ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਆਣੇ ਵੀ ਇੱਕ ਵੱਡਾ ਸਵਾਲ ਖੜਾ ਕਰਦੇ ਨੇ, ਕਿਉਂਕਿ ਇਸ ਨੌਜਵਾਨ ਦੇ ਵੱਲੋਂ ਸਿੱਧਾ ਸਾਫ਼ ਕਿਹਾ ਗਿਆ ਹੈ ਕਿ ਉਸ ਦੇ ਵੱਲੋਂ ਨਸ਼ੇ ਦੀ ਪੂਰਤੀ ਕੀਤੀ ਜਾਣੀ ਸੀ, ਜਿਸ ਦੇ ਚੱਲਦੇ ਉਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੌਕੇ ਤੋਂ ਜੋ ਲੋਕਾਂ ਦੇ ਬਿਆਨ ਸਾਹਮਣੇ ਆਏ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਨਸ਼ੇ ਪਿੱਛੇ ਕੀਤਾ ਸੀ।
ਆਪਣਾ ਪਰਸ ਕਿਉਂ ਖੋਇਆ ਸੀ?
ਨਸ਼ੇ ਪਿੱਛੇ।
ਕਦੋਂ ਤੋਂ ਇਹ ਕੰਮ ਕਰਦਾ ਤੂੰ?
ਬਾਉ ਘਰੋਂ ਲੜ ਪਿਆ ਸੀ, ਬੇਦਖਲ ਕਰਤਾ ਸੀ।
ਤੇ ਨਸ਼ਾ ਕੀ ਕਰਦਾ?
ਚਿੱਟਾ।
ਕਿਵੇਂ?
ਚਿੱਟਾ ਪੀਂਦਾ ਸੀ।
ਕਿੰਨੇ ਚਿਰ ਤੋਂ ਪੀਂਦਾ ਗਾ?
ਨਹੀਂ ਲੱਗਿਆ ਜੀ ਸਾਲ ਕਦੇ।
ਸਾਲ ਕਦਾ ਲੱਗਿਆ? ਤੇ ਪੈਸੇ ਕਿੱਥੋਂ ਲੈ ਐਂ ਕਰ ਦਾਂਗਾ ਲੋਕਾਂ ਤੋਂ ਖੋਣਾਗਾ?
ਨਾ, ਪਹਿਲਾਂ ਕੰਮ ਕਰਦਾ ਸੀ ਫਰੂਟ।
ਕੀ ਕੰਮ ਕਰਦਾ ਸੀ?
ਫਰੂਟ ਦਾ ਜੀ।
ਹੈ?
ਫਰੂਟ ਦਾ ਕੰਮ ਕਰਦਾ।
ਫਰੂਟ ਦਾ ਕੰਮ ਕਰਦਾ ਸੀ।
ਹਾਂ।
ਤੇ ਅੱਜ ਫਿਰ ਕਦੋਂ ਤੋਂ ਇੱਥੇ ਇਹ ਤਾਕ ਤੇ ਖੜਾ ਸੀ ਵੀ ਪਰਸ ਖੋਣਾਗਾ?
ਮੇਰਾ ਸਵੇਰੇ ਆਇਆ ਸੀ ਜੀ ਇੱਧਰੋਂ।
ਹਾਂ।
ਅੱਜ ਵੀ ਤਿੰਨ ਗੇੜੇ ਮਾਰੇ ਨੇ।
ਮੈਂ ਗਲੀ ਦੇ ਵਿੱਚ ਇਕੱਲੀ ਆ ਰਹੀ ਸੀ, ਦੋ ਰੰਗਾਂ ਦੀ ਗਲੀ ਦੇ ਵਿੱਚ, ਤੇ ਗਲੀ ਦੇ ਵਿੱਚ ਕੋਈ ਵੀ ਨਹੀਂ ਸੀਗਾ। ਤੇ ਜਦੋਂ ਮੈਂ ਅੱਗੇ ਲੰਘ ਰਹੀ ਸੀ ਤਾਂ ਮੈਨੂੰ ਨੁੱਕਰ ਤੇ ਮੁੰਡਾ ਇਹ ਲੁਕਿਆ ਖੜਾ ਸੀ, ਮੈਨੂੰ ਨਹੀਂ ਪਤਾ ਲੱਗਿਆ। ਜਦੋਂ ਉਹਨੇ ਅੱਗੇ ਪਿੱਛੇ ਦੇਖਿਆ ਤਾਂ ਮੇਰਾ ਪਰਸ ਫੜਿਆ ਗਿਆ, ਤੇ ਜਦੋਂ ਪਰਸ ਫੜਿਆ ਤਾਂ ਮੈਂ ਚੀਕ, ਮੈਂ ਕਿਤੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ। ਜਦੋਂ ਮੈਂ ਮੁੜ ਕੇ ਦੇਖਿਆ ਤਾਂ ਉਹ ਨੇ ਲੈ ਕੇ ਭੱਜਣ ਲੱਗਿਆ। ਫਿਰ ਰਸਤੇ 'ਚ ਮੈਂ ਬਹੁਤ ਚੀਕ ਚਿਹਾੜ ਮਾਰੀਆਂ, ਚੀਕਾਂ ਹੀ ਚੀਕਾਂ ਮਾਰੀਆਂ। ਫਿਰ ਇਹ ਸਾਰੀ ਗਲੀ 'ਚ ਬੰਦੇ ਨਿਕਲ ਨਿਕਲ ਕੇ ਆਏ ਜੀ ਵਾਪਸ। ਫਿਰ ਆ ਕੇ ਨਾ ਦੋ ਤਿੰਨ ਮੁੰਡਿਆਂ ਨੇ ਮੋਟਰਸਾਈਕਲ ਮਗਰ ਲਾਏ, ਉਹ ਪਰਸ ਸੁੱਟ ਕੇ ਭੱਜਣ ਲੱਗਿਆ ਸੀਗਾ, ਤੇ ਉਸ ਤੋਂ ਫਿਰ ਮੁੰਡਿਆਂ ਨੇ ਫੜ ਕੇ ਲਿਆ।
ਕੀ ਕਹੋਗੇ ਜੀ, ਰੋਜ਼ ਇਹੋ ਜਿਹੀਆਂ ਘਟਨਾ ਹੁੰਦੀਆਂ, ਕਿਤੇ ਬਾਲੀਆਂ ਖੋਹ ਕੇ ਲੈ ਜਾਂਦੇ, ਕਿਤੇ ਪਰਸ ਖੋਹ, ਆਮ ਲੋਕ ਸੇਫ ਨਹੀਂ ਹੈਗੇ।
ਤੇ ਰੋਜ਼, ਹਾਂਜੀ, ਤੇ ਰੋਜ਼ ਮੋਟਰਸਾਈਕਲ ਸਾਡਾ ਆਪਦਾ ਖੁਦ ਦਾ ਮੋਟਰਸਾਈਕਲ ਵੀ ਚੋਰੀ ਹੋ ਗਿਆ ਸੀ, ਬਹੁਤ ਮੁਸ਼ਕਲ ਦੇ ਨਾਲ ਕਿਸ਼ਤਾਂ ਤੇ ਲਿਆ ਸੀਗਾ। ਤੇ ਘਰਾਂ ਦੇ ਵਿੱਚ ਹੋਰ ਵੀ ਕਈ ਜਾਣੇ ਦੇ ਮੋਟਰਸਾਈਕਲ ਚੱਕੇ ਗਏ ਆ, ਤੇ ਇਹਨਾਂ ਨੂੰ ਪੁਲਿਸ ਫੜ ਨਹੀਂ ਰਹੀ, ਇਹਨਾਂ ਨੂੰ ਕੋਈ ਕਾਮਯਾਬੀ ਨਹੀਂ। ਕੋਈ ਨੁੱਕਰ ਤੇ ਉਹ ਡਿਊਟੀਆਂ ਨਹੀਂ ਲਾਉਣੀਆਂ, ਡਿਊਟੀਆਂ ਲਾਉਣੀਆਂ ਚਾਹੀਦੀਆਂ। ਜਦੋਂ ਇੰਨੀ ਪੁਲਿਸ ਹੋ ਗਈ ਚਿੱਟੇ ਦੇ ਨਸ਼ੇ ਦੇ ਕਾਰਨ, ਤੇ ਇਹਨਾਂ ਲੋਕਾਂ ਨੂੰ ਫੜਨਾ ਚਾਹੀਦਾ ਹੈਗਾ। ਨਸ਼ੇ ਕਾਰਨ ਇਹ ਚੋਰੀਆਂ ਕਰਦੇ ਫਿਰਦੇ, ਜਾਂ ਲੇਡੀ ਇਕੱਲੀ ਜਾ ਨਹੀਂ ਸਕਦੀ ਗਲੀ 'ਚ, ਮੈਂ ਇਕੱਲੀ ਜਾ ਰਹੀ ਸੀ, ਇਸ ਕਰਕੇ ਮੇਰੇ ਨਾਲ ਇਹ ਘਟਨਾ।
ਅੱਜ ਕੱਲ੍ਹ ਜਿਵੇਂ ਘਰਾਂ 'ਚ ਵੀ ਕੋਈ ਸੇਫ ਨਹੀਂ, ਬਾਹਰ ਵੀ ਸੇਫ।
ਬਾਹਰ ਵੀ ਨਹੀਂ ਸੇਫ, ਕਿਉਂ ਇਕੱਲਾ ਬੰਦਾ ਘਰੇ ਵੀ ਨਹੀਂ ਰਹਿ ਸਕਦਾ ਜੀ। ਜਦੋਂ ਕੋਈ ਦੇਖਦਾ ਤਾਂ ਉਹ ਗਲੀ ਵਿੱਚ ਵੜ ਜਾਂਦਾ। ਸਾਡੀ ਗਲੀ ਦੇ ਵਿੱਚ ਖੁਦ ਦੇ ਨਾਲ ਵੀ ਇਕੱਲੀ ਜਾ ਰਹੀ ਸੀ ਲੇਡੀਜ਼, ਉਹ ਸਿਰ ਦੇ ਵਿੱਚ ਮਾਰ ਕੇ ਤੇ ਫੇਰ ਫੋਨ ਖੋਹ ਕੇ ਲੈ ਗਏ।
ਕਿੰਨੇ ਪੈਸੇ ਸੀ ਤੁਹਾਡੇ ਕੋਲ?
ਇਹਦੇ 'ਚ ਬਸ 5000 ਸੀ, ਮੈਂ ਤਾਂ ਉਹ ਕਿਰਾਇਆ ਦੇਣਾ ਸੀਗਾ।
ਹਾਂਜੀ, ਦੋ ਦੋ ਫੋਨ ਸੀ ਮੇਰੇ ਜੀ, ਦੋ ਫੋਨ ਸੀ ਮੇਰੇ ਵਿੱਚ ਕੰਮ ਕਰਨ ਵਾਸਤੇ, ਮੈਂ ਆਂਗਣਵਾੜੀ ਲੱਗੀ ਹੋਈ।
ਦੇਖੋ, ਜਨਤਕ ਤੌਰ ਤੇ ਜਿਹੜਾ ਇਸ ਵਿਅਕਤੀ ਦਾ ਪਤਾ ਲੱਗਿਆ ਹੈ, ਮੇਰੇ ਕੋਲੇ ਮੇਰੇ ਵਾਰਡ ਦੇ ਨਾਲ ਜੁੜੇ ਹੋਏ ਕੁਝ ਨੌਜਵਾਨਾਂ ਨੇ ਦੱਸਿਆ ਕਿ ਇੱਕ ਜਿਹੜਾ ਪਰਸ ਝਪਟਮਾਰ ਹੈ, ਚੋਰ ਹੈ, ਉਹ ਲੋਕਾਂ ਵੱਲੋਂ ਫੜਿਆ ਗਿਆ ਹੈ। ਪਰ ਮੈਨੂੰ ਇਸ ਗੱਲ ਦਾ ਅਫਸੋਸ ਹੋ ਰਿਹਾ ਹੈ ਕਿ ਸੂਬੇ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਦੇ ਰਹੀ ਹੈ ਤੇ ਦੂਸਰੇ ਪਾਸੇ ਜਿਹੜੀਆਂ ਨਸ਼ੇ ਨਾਲ ਲਤਫਤ ਔਰ ਅਜਿਹੇ ਨੌਜਵਾਨ ਜਿਹੜੇ ਹੈ ਉਹ ਆਮ ਦੇਖੇ ਜਾ ਸਕਦੇ ਹੈ। ਔਰ ਮੇਰਾ ਖਿਆਲ ਹੈ ਇਹਦੀ ਉਮਰ ਸਾਰੀ ਮੈਨੂੰ ਲੱਗਦਾ ਜਿੱਥੋਂ ਤੱਕ ਕਿ ਕੋਈ 24-25 ਸਾਲ ਦਾ ਕੋਈ ਨੌਜਵਾਨ ਹੈ। ਜਿਸ ਤਰ੍ਹਾਂ ਦੇ ਹਾਲਾਤ ਸਾਡੇ ਬਣ ਚੁੱਕੇ ਹੈ, ਆਮ ਜਿਹੜਾ ਸ਼ਹਿਰੀ ਹੈ ਉਹ ਘਰੋਂ ਬਾਹਰ ਨਹੀਂ ਜਾ ਸਕਦਾ। ਆਮ ਸ਼ਹਿਰੀਆਂ ਦੇ ਵਿੱਚ ਇੱਕ ਖੌਫ ਹੈ, ਕਿਉਂਕਿ ਇਹ ਲੋਕਾਂ ਦੇ ਇਕੱਠੇ ਹੋਣ ਦਾ ਵੀ ਕਾਰਨ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਵਹੀਕਲ, ਮੋਟਰਸਾਈਕਲ, ਪਤਾ ਨਹੀਂ ਕਿਸ ਕਿਸ ਚੀਜ਼ ਦੀਆਂ ਜਿਹੜੀਆਂ ਚੋਰੀਆਂ ਉਹ ਵੱਡੀ ਪੱਧਰ ਤੇ ਹੋ ਰਹੀਆਂ ਨੇ। ਔਰ ਇਸ ਮਾਮਲੇ ਦੇ ਵਿੱਚ ਅਸੀਂ ਪੁਲਿਸ ਮੁਖੀ ਉਹਨਾਂ ਦੇ ਵੀ ਮੈਂ ਪਾਰਟੀ ਦੇ ਤੌਰ ਤੇ ਵੀ ਧਿਆਨ ਚ ਲਿਆਂਦਾ ਸੀ ਔਰ ਹੁਣ ਸਿਟੀ 2 ਦੇ SHO Balvir Singh ਨੇ ਉਹਨਾਂ ਦੇ ਮਾਮਲਾ ਇਹ ਧਿਆਨ ਚ ਲਿਆਂਦਾ ਗਿਆ। ਅਜੇ ਤੱਕ ਕੋਈ ਜਿਹੜੇ ਮੁਲਾਜ਼ਮ ਹੈ ਉਹ ਨਹੀਂ ਪੁੱਜੇ। ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਮੁਲਾਜ਼ਮ ਅਗਰ ਲੋਕਾਂ ਦੀ ਸੁਰੱਖਿਆ ਵਾਸਤੇ ਹੈ ਤੇ ਲੋਕਾਂ ਨੂੰ ਆਪਦੀ ਸੁਰੱਖਿਆ ਆਪ ਕਰਨੀ ਪਵੇ, ਮੇਰਾ ਖਿਆਲ ਹੈ ਲਾਹਨਤ ਹੈ ਇਹੋ ਜਿਹੇ ਇਨਕਲਾਬੀਆਂ ਦੀ ਸਰਕਾਰ ਤੇ। ਨਾਲ ਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿਹੜੇ ਜਿਹੜੇ ਇਹ ਨੌਜਵਾਨ ਨੇ, ਮੈਂ ਜਿੱਥੇ ਇਹ ਚੋਰੀਆਂ ਕਰ ਰਹੇ ਆ ਔਰ ਮੈਂ ਇਸ ਮਸਲੇ ਤੇ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਤੁਸੀਂ ਘਰ ਢਾਉਣ ਦਾ ਕੰਮ ਕਰ ਰਹੇ ਹੋ, ਕਦੇ ਪੀਲੇ ਪੰਜੇ ਦਾ ਕੰਮ ਕਰ ਰਹੇ ਹੋ, ਇਹ ਪੀਲੇ ਪੰਜਾਂ ਦਾ ਕੰਮ ਛੱਡ ਕੇ ਨੌਜਵਾਨਾਂ ਦੀ ਸਾਂਭ ਸੰਭਾਲ ਵਾਲੇ ਪਾਸੇ ਜਾਣ, ਇਹਨਾਂ ਨੂੰ ਨਸ਼ਾ ਮੁਕਤ ਕਰਨ ਵਾਲੇ ਪਾਸੇ ਜਾਣ, ਤਾਂ ਕਿ ਜਿਹੜੀਆਂ ਇਹ ਛੋਟੀਆਂ-ਮੋਟੀਆਂ ਚੋਰੀਆਂ ਵੀ ਕਰ ਰਹੇ ਆ ਔਰ ਕੱਲੀਆਂ ਚੋਰੀਆਂ ਨਹੀਂ ਕਰ ਰਹੇ, ਲੁੱਟ ਖੋਹ ਦੇ ਵਿੱਚ ਇਹ ਕਿਸੇ ਵਿਅਕਤੀ ਨੂੰ ਮਾਰ ਸਕਦੇ ਆ, ਕਿਸੇ ਦੀ ਕੁੱਟਮਾਰ ਕਰ ਸਕਦੇ ਆ, ਉਸ ਤਰ੍ਹਾਂ ਦੀਆਂ ਜਿਹੜੀਆਂ ਇਹ ਘਟਨਾਵਾਂ ਨੂੰ ਜਨਮ ਦੇ ਰਹੇ ਆ। ਔਰ ਮੈਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਪੰਜਾਬ ਸਰਕਾਰ ਔਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਪ੍ਰੈਕਟੀਕਲੀ ਦੇਖੋ, ਤੁਸੀਂ ਅਸਲ ਦੇ ਵਿੱਚ ਪ੍ਰਚਾਰ ਦੇ ਵਿੱਚ ਜ਼ਰੂਰ ਮਗਨ ਹੋ ਔਰ ਜੇਕਰ ਪ੍ਰੈਕਟੀਕਲੀ ਕੰਮ ਕੀਤਾ ਹੁੰਦਾ ਤਾਂ ਇਸ ਕਿਸਮ ਦੀਆਂ ਘਟਨਾਵਾਂ ਔਰ ਅੱਜ ਲੋਕਾਂ ਨੂੰ ਜਿਹੜਾ ਇਸ ਤਰ੍ਹਾਂ ਦਾ ਸੰਤਾਪ ਹੈ ਉਹ ਨਾ ਹੰਢਾਉਣਾ ਪੈਂਦਾ।